ਕੀ ਬਣਾਇਆ ਮੰਮੀ?
ਇਹ ਬਸ ਬਣਾਉਣਾ ਕੀ ਆ, ਤਾਂ ਮੈਂ ਸਬਜ਼ੀ ਧਰੀ ਸੀਗੀ ਤੇ ਆਹ ਸਿੰਮੂ ਤੇ ਪਰੀ ਰੁੱਸ ਗਏ ਆ, ਕਹਿੰਦੇ ਫਰੈਂਚ ਫਰਾਈ। ਉਹ ਮੈਂ ਫਟਾਫਟ ਜਦੋਂ ਉਹ ਆਲੂ ਚੀਰੇ ਆ ਤੇ ਨਾਲ ਇਹ ਚੀਰੇ ਆ ਵੀ ਚੱਲ ਬਣਾ ਦਿੰਦੇ ਆ।
ਸਬਜੀ ਕੀ ਬਣਾਈ?
ਸਬਜੀ ਬਸ ਆਲੂ ਪਕੌੜੇ, ਸਬਜੀ ਹੈ ਹੀ ਨਹੀਂ ਸੀ ਕੋਈ ਵੀ ਅੱਜ।
ਇਹ ਵੀ ਸਵਾਦ ਬਣਦੀ ਹੁੰਦੀ।
ਹਾਂ, ਬਣਦੀ ਤਾਂ ਵਾਧੂ ਸਵਾਦ ਵਾ। ਅੱਗੇ ਇਹੀ ਹੁੰਦਾ ਸੀ, ਜੇ ਤਾਂ ਖੇਤੋਂ ਤੋੜ ਕੇ ਕਿਸੇ ਨੇ ਕੱਦੂ ਤੋਰੀਆਂ ਲੈ ਆਉਂਦੇ, ਤੇ ਹੁਣ ਵੀ ਆਪਣੇ ਚੱਲ ਕੱਦੂ ਤੋਰੀਆਂ ਹੁੰਦੇ ਆ। ਤੇ ਤੋਰੀਆਂ ਵੀ ਉਸ ਦਿਨ ਰੇਟ ਪੁੱਛਿਆ ਮੈਂ, ਵੈਸੇ ਹੀ ਮੰਡੀ ਪੁੱਛਿਆ, ਕਹਿੰਦਾ 80 ਰੁਪਏ ਕਿੱਲੋ। ਤੇ ਮੈਂ ਕਿਹਾ ਲੈ ਘਰ ਦੀਆਂ, ਨਾਲੇ ਔਰਗੈਨਿਕ, ਨਾ ਕੋਈ ਸਪਰੇਅ ਕੀਤਾ, ਨਾ ਕੋਈ ਦਵਾਈ ਪਾਈ, ਤੇ ਐਡੀਆਂ ਸੋਹਣੀਆਂ ਬਣ ਗਈਆਂ। ਚਲ ਮੈਂ ਕਿਹਾ ਰੁੱਸੇ ਪਏ ਆ, ਥੋੜ੍ਹੇ ਜਿਹੇ ਉਹਨਾਂ ਨੂੰ ਬਣਾ ਦਾਂ। ਥੋੜ੍ਹੇ ਜਿਹੇ ਬਣਾ ਕੇ ਅੱਗੇ ਫੜਾ ਵੀ ਆਈ ਆਂ। ਇਹ ਤਾਂ ਰੋਜ਼ ਹੀ ਚਟੂਰੇ ਕਹਿੰਦੇ ਨੇ, ਕੋਈ ਹੋਵੇ ਨਮਕੀਨ ਚੀਜ਼, ਬਸ ਖਸਤਾ ਖਸਤਾ ਕੋਈ ਇੱਦਾਂ ਕਹਿੰਦੇ ਨੇ। ਮੈਂ ਸਗੋਂ ਕਿਹਾ ਸੀ ਕੋਈ ਹੋਰ ਚੀਜ਼ ਬਣਾਵਾਂਗੇ, ਪੰਜੀਰੀ ਵਗੈਰਾ, ਤੇ ਜਾਂ ਤੁਹਾਨੂੰ ਵੇਸਣ ਦਾ ਕੜਾਹ ਬਣਾ ਕੇ ਦਿੰਨੀ ਆਂ। ਨਾ, ਬਸ ਆਹੀ ਆਲੂਆਂ ਦੇ ਸ਼ੌਕੀਨ।
ਇਹ ਵਧੀਆ।
ਪਤਾ ਨਹੀਂ ਕਿੱਦਾਂ ਦੇ ਆਲੂ ਕਹਿਣ ਡਿਆ ਸੀਗਾ, ਜਿਹੜੇ ਆਲੂ ਤੁਸੀਂ ਇੱਕ ਵਾਰੀ ਬਣਾਏ ਸੀ, ਜਿਹੜੇ ਦਮ ਆਲੂ ਬਣਾਏ ਸੀ, ਉੱਦਾਂ ਦੇ ਆਲੂ ਬਣਾਓ ਗੋਲ ਕੱਟ ਕੇ।
ਹਾਂ ਹਾਂ।
ਮੈਂ ਕਿਹਾ ਹੁਣ ਤਾਂ ਮੈਂ ਸਬਜ਼ੀ ਧਰੀ ਹੈ, ਨਾਲ ਤੈਨੂੰ ਆਹ ਬਣਾ ਕੇ ਦਿੰਨੀ ਆ ਇੱਕ ਵਾਰੀ। ਤੇ ਫੇਰ ਉੱਧਰ ਉਹ ਕੁੱਟਿਆ, ਕੁੱਟ ਕੇ ਰੱਖਿਆ ਵਾ ਸਿੱਕਾਕਾਈ ਦੀਆਂ ਫਲੀਆਂ ਤੇ ਰੀਠੇ ਸੀਗੇ ਤੇ ਨਾਲ ਉਹ ਸੀਗੀਆਂ ਦੂਜੇ ਆਂਵਲਾ ਸੁੱਕਾ, ਤੇ ਪੂਰੀ ਤਰ੍ਹਾਂ ਨਹੀਂ ਕੁੱਟਿਆ ਗਿਆ। ਬਾਹਰ ਬੈਠੀ ਪੋਰਚ ਵਿੱਚ ਕੁੰਡੇ ਦੇ ਨਾਲ ਕੁੱਟਦੀ ਰਹੀ ਹਾਂ। ਤੇ ਹੁਣ ਲੈ ਆਪਾਂ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਅੱਜ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਤੁਹਾਡਾ ਕੀ ਹਾਲ ਚਾਲ ਆ? ਤੇ ਪਰਮਾਤਮਾ ਸਭ ਨੂੰ ਠੀਕ ਰੱਖੇ ਤੇ ਖੁਸ਼ ਰੱਖੇ। ਤੇ ਬਸ ਤੁਹਾਡੇ ਵੀ ਬੱਚੇ ਇੱਦਾਂ ਕਰਦੇ ਹੋਣੇ ਆ, ਸਾਡੇ ਤਾਂ ਬੱਚੇ ਇੱਦਾਂ ਬਹੁਤ ਕਰਦੇ ਆ। ਆਹ ਵੇਖ ਲਓ, ਸਬਜ਼ੀ ਦੇ ਨਾਲ ਹੀ ਭੜਥੂ ਪਾ ਦਿੰਦੇ ਆ। ਤੇ ਮਤਲਬ ਆਵਾਜ਼ ਆਉਣੀ ਚਾਹੀਦੀ ਆ ਇੱਦਾਂ। ਆਵੇ, ਆਵਾਜ਼ ਆਉਂਦੀ ਨਾ? ਆਵਾਜ਼ ਆਉਣੀ ਚਾਹੀਦੀ, ਫੇਰ ਆਪਾਂ ਨੂੰ ਪਤਾ ਲੱਗਦਾ ਵੀ ਇਹ ਕਰੰਚੀ ਬਣ ਗਏ ਆ। ਹਜੇ ਮੈਂ ਫੇਰ ਵਿੱਚ ਪਾ ਤੇ ਉਹ ਤਾਂ ਮੈਂ ਤੈਨੂੰ ਦੱਸਦੀ ਪਈ ਆ। ਮੈਂ ਥੋੜ੍ਹੀ ਸਾਰੀ ਉਮਰ ਬਣਾ ਕੇ ਦੇਈ ਜਾਣੇ ਤੁਹਾਨੂੰ। ਆਵੇ ਕਲਰ ਵੇਖ, ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਆਹ ਕਲਰ ਪਤਾ ਲੱਗਦਾ ਪਿਆ ਨਾ?
ਉਹ ਵਾਈਟ ਵਾਈਟ ਹੀ ਰਹਿ ਗਏ ਸੀ ਥੋੜ੍ਹੇ ਜਿਹੇ।
ਹਾਂ, ਇਸ ਤਰ੍ਹਾਂ ਦਾ ਕਲਰ ਹੋਣਾ ਚਾਹੀਦਾ, ਬਰਾਊਨ ਕਲਰ ਹੋਵੇ ਇਸ ਤਰ੍ਹਾਂ ਦਾ। ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ ਤੇ ਬੰਦ ਕਰਕੇ ਤੇ ਇਸ ਤਰ੍ਹਾਂ ਦਿੰਨੀ ਆ ਮੈਂ ਸਿੰਮੂ ਹੋਰ ਤੈਨੂੰ। ਆਵੇ ਬਣ ਗਏ ਆ। ਇਸ ਤਰ੍ਹਾਂ ਕਰਕੇ ਨਾ ਤੇ ਸਾਰਾ ਤੇਲ ਇਹਨਾਂ ਦਾ ਨਿਚੋੜ ਲੈਣਾ ਵਾ। ਪਹਿਲਾਂ ਮੈਂ ਆਲੂਆਂ ਨੂੰ ਵੀ ਪੋਣੇ ਨਾਲ ਨਿਚੋੜਿਆ, ਪੱਖੇ ਥੱਲੇ ਰੱਖੇ 2 ਕੁ ਮਿੰਟ, ਜਿੰਨਾ ਚਿਰ ਸਬਜ਼ੀ ਦੂਜੀ ਚੀਰਦੀ ਸੀ ਆਲੂ। ਤੇ ਇੱਦਾਂ ਕਰਕੇ ਤੇ ਇਹਨੂੰ ਆਵੇ ਇੱਦਾਂ ਆਵਾਜ਼ ਆਉਣੀ ਚਾਹੀਦੀ। ਇੱਦਾਂ ਵੀ ਆਵਾਜ਼ ਆਵੇ, ਪਤਾ ਲੱਗੇ ਵੀ ਐਂ ਪਰਫੈਕਟ ਬਣ ਗਏ ਆ।
ਸਾਰੇ ਕੱਢ ਲਈਏ, ਮੈਂ ਤੁਹਾਨੂੰ ਦੱਸਾਂ ਦਾ ਕਰਕੇ। ਚਲੋ, ਹੁਣ ਆਪਾਂ ਇਹਨਾਂ ਨੂੰ ਲੂਣ ਮਿਰਚ ਪਾ ਕੇ ਤੇ ਆਹ ਭੁੰਨਿਆ ਜੀਰਾ ਅੱਗੇ ਵੀ ਇੱਦਾਂ ਪਾ ਕੇ ਦੇ ਕੇ ਆਈ ਆਂ। ਇਹਦੇ ਤੇ ਪਾ ਤਾ ਭੁੰਨਿਆ ਹੋਇਆ ਜੀਰਾ ਤੇ ਆਹ ਮਾੜੀ ਜਿਹੀ ਪਾਈ ਆ ਕਾਲੀ ਮਿਰਚ। ਤੇ ਆਹ ਪਾ ਦੇਣਾ ਆਪਾਂ ਸਿੰਪਲ ਲੂਣ, ਸੇਂਧਾ ਨਮਕ ਈ ਅਸੀਂ ਸਬਜ਼ੀ 'ਚ ਵਰਤਦੇ ਆਂ, ਹਲਕਾ ਹਲਕਾ ਜਿਹਾ। ਤੇ ਨਾਲ ਮਾੜਾ ਜਿਹਾ ਚਾਟ ਮਸਾਲਾ। ਤੇ ਲੈ, ਬੱਚਿਆਂ ਦਾ ਜਿੰਨਾ ਚਿਰ ਰੋਟੀ ਸਬਜ਼ੀ ਤਿਆਰ ਹੁੰਦੀ, ਗੁਜ਼ਾਰਾ ਹੋ ਜਾਣਾ। ਇਹਨਾਂ ਨੂੰ ਤਾਂ ਹੁੰਦਾ ਕੁਛ ਨਾ ਕੁਛ ਬਣਾ ਕੇ ਖਵਾਈ ਜਾਓ। ਲੈ, ਫੜਾਇਆ ਇਹਨਾਂ, ਉਹਦੇ ਕੋਲ ਤਾਂ ਸੌਸ ਵਾਲੀ ਸ਼ੀਸ਼ੀ ਹੈਗੀ ਆ। ਤੇ ਇਹ ਸਿੰਮੂ ਕੋਲ ਹੈਗੀ ਸੌਸ ਵਾਲੀ ਸ਼ੀਸ਼ੀ, ਪਰੀ ਨੂੰ ਦੇ ਦੇ। ਲਓ ਜੀ, ਆਪਾਂ ਆ ਗਏ, ਸ਼ਾਮ ਦਾ ਹੋ ਗਿਆ ਟਾਈਮ, 6 ਵੱਜ ਗਏ। ਸਬਜ਼ੀ ਆਪਾਂ ਧਰ ਦਿੱਤੀ ਤੇ ਬੱਚਿਆਂ ਨੂੰ ਫਰੈਂਚ ਫਰਾਈਜ਼ ਬਣਾ ਤੇ। ਤੇ ਹੁਣ ਆਪਾਂ ਆ ਗਏ ਇੱਧਰ ਬਾਹਰ, ਸ਼ਾਮ ਦੇ 6 ਵੱਜ ਗਏ ਆ ਤੇ 6:30 ਵਜੇ ਜਾਵਾਂਗੇ ਮੰਡੀ ਸਬਜ਼ੀ ਲੈਣ। ਕੁਛ ਸਬਜ਼ੀਆਂ ਆਪਣੇ ਕੋਲ ਹੈਗੀਆਂ ਨੇ ਤੇ ਕੁਛ ਸਬਜ਼ੀਆਂ ਆਪਾਂ ਹੋਰ ਲੈ ਕੇ ਆਵਾਂਗੇ। ਤੇ ਆਹ ਆਪਣੇ ਇੱਧਰ ਨਿੰਬੂ ਹੋ ਗਏ ਬਹੁਤ। ਤੇ ਆਹ ਦੇਖੋ ਭਰੇ ਪਏ ਹੁਣ ਤਾਂ। ਤੇ ਤੋਰੀਆਂ ਅੱਜ ਸਵੇਰੇ ਤੋੜੀਆਂ ਸੀਗੀਆਂ, ਅੱਜ ਸਵੇਰੇ ਤੋੜੀਆਂ ਸੀ ਤੋਰੀਆਂ। ਤੇ ਹੁਣ ਅੱਗੇ ਵੀ ਹੋਰ ਬਹੁਤ ਲੱਗ ਰਹੀਆਂ ਨੇ। ਹਾਂ, ਆਹ ਵੇਖੋ, ਹੋਰ ਬਹੁਤ ਲੱਗ ਰਹੀਆਂ ਨੇ। ਆਹ ਵੇਖੋ ਵਿੱਚ ਕਿਸ ਤਰ੍ਹਾਂ ਭਰੀਆਂ ਪਈਆਂ ਨੇ ਤੇ ਇਹ ਹੋ ਜਾਣਗੀਆਂ। ਆਹ ਵੇਖੋ, ਆਹ ਵਿੱਚ ਜਦੋਂ ਤੋੜਨ ਲੱਗੀ ਆ ਨਾ, ਸਵੇਰੇ ਦੀਪਿਕਾ ਨੂੰ ਦਿੱਤੀਆਂ ਸੀ ਤੇ ਉਹ ਵੇਖੋ ਕਿੱਡੀਆਂ ਕਿੱਡੀਆਂ ਲੱਗੀਆਂ ਖੜੀਆਂ ਥੰਮੇ ਜਿਹੇ ਦੇ ਨਾਲ। ਉਹ ਉੱਪਰ।
ਆਹ ਵੀ ਬਸ ਆਹ ਹੋ ਜਾਣੀਆਂ ਨੇ ਇੱਕ ਦੋ ਦਿਨਾਂ ਵਿੱਚ।
ਮਿਰਚਾਂ ਦੇ ਬੂਟਿਆਂ ਨੂੰ ਪਾਣੀ ਪਾਉਣਾ ਸੀ। ਆਹ ਵੇਖ, ਅਜੇ ਤਾਂ ਅੱਜ ਸਵੇਰੇ ਹੀ ਤੋੜ ਕੇ ਉਹ ਦੀਪਿਕਾ ਨੂੰ ਫੜਾਈਆਂ ਨੇ।
ਇਹ ਵੱਧਦੀਆਂ ਛੇਤੀ ਨਾ, 2-3 ਦਿਨ ਚ ਹੋ ਜਾਂਦੀਆਂ।
ਅੱਜ ਤੋੜੀਆਂ ਨੇ ਸਵੇਰੇ। ਹਾਂ, ਵਾਧੂ ਬਣ ਜਾਣੀਆਂ। ਬਣ ਜਾਣੀ, ਚੜ੍ਹ ਜਾਂਦੇ ਬੜੇ।
ਹਾਂ, ਇੱਧਰ ਵੀ ਕਿੰਨੀਆਂ ਲੱਗੀਆਂ ਹੋਈਆਂ।
ਵੇਖੋ, ਵਿੱਚ ਭਰੀਆਂ ਪਈਆਂ ਨੇ। ਇਹ ਵਾਧੂ ਬਣ ਜਾਣਗੀਆਂ। ਤੇ ਕੱਲ੍ਹ ਜਾਂ ਪਰਸੋਂ ਨੂੰ ਬਣਾਵਾਂਗੇ ਸਬਜ਼ੀ।
ਪਰਸੋਂ ਨੂੰ ਤੋੜਾਂਗੇ।
ਅੱਜ ਤਾਂ ਨਾ ਭਿੰਡੀਆਂ ਤੁਸੀਂ ਕਹਿੰਦੇ ਸੀ ਨਾ।
ਭਿੰਡੀਆਂ ਲੈ ਆਇਓ।
ਹੁਣ ਆਪਾਂ ਨਵੇਂ ਬੂਟੇ ਲਿਆ ਕੇ ਲਾਉਂਦੇ ਆਂ ਨਾ। ਹੁਣ ਆਪਾਂ ਨਵੇਂ ਬੂਟੇ ਲਿਆ ਕੇ ਲਾਉਂਦੇ ਆਂ।
ਸਰਦੀਆਂ ਦੀਆਂ ਸਬਜ਼ੀਆਂ ਹੁਣ ਲੱਗਦੀਆਂ ਪਈਆਂ।
ਮੈਂ ਸਵੇਰੇ ਇੱਧਰ ਇੱਕ ਥੰਮੀ ਹੋਰ ਗੱਡ ਦੇਵੇ ਤੇ ਇੱਧਰ ਪਿੱਛੇ ਭੇਜ ਦਿੰਦੇ ਆ ਜਿਹੜੀਆਂ।
ਸੋਹਣੀਆਂ ਲੱਗਦੀਆਂ ਉੱਦਾਂ। ਠੀਕ। ਐ ਖਿਲਰੀਆਂ ਪਈਆਂ ਹੁਣ ਤਾਂ।
ਦੁਸਹਿਰੇ ਤੋਂ ਬਾਅਦ ਗੰਨਿਆਂ ਦਾ ਰਸ ਕਢਾ ਲਿਆਉਣਾ। ਤੇ ਅੱਗੇ ਖਰਾਬ ਹੋ ਗਏ ਤੇ ਉਹਦੇ ਕਿੰਨੇ ਵੱਢ ਕੇ ਸੁੱਟੇ, ਉਹਨਾਂ ਨੂੰ ਵੀ ਸੁੱਟਣਾ ਪਿਆ ਫਿਰ। ਇੱਕ ਦੋ ਵਿੱਚੋਂ ਬਸ ਕੀਤੇ ਸੀਗੇ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਨੂੰ ਰਹਿਣਾ ਚਾਹੀਦਾ ਜ਼ਿੰਦਗੀ ਦੇ ਵਿੱਚ ਖੁਸ਼। ਬੰਦਾ ਕਦੀ ਵੀ ਪੈਸੇ ਦੇ ਨਾਲ ਖੁਸ਼ ਨਹੀਂ ਹੁੰਦਾ। ਬੰਦਾ ਖੁਸ਼ ਹੁੰਦਾ ਆ ਆਪਣੇ ਮਤਲਬ ਕੰਮਾਂ ਕਾਰਾਂ ਦੇ ਨਾਲ। ਜ਼ਿੰਦਗੀ ਬਹੁਤ ਛੋਟੀ ਆ। ਤੇ ਜ਼ਿੰਦਗੀ ਮੈਂ ਹਮੇਸ਼ਾ ਹਰ ਵੀਡੀਓ 'ਚ ਕਹਿੰਦੀ ਆ, ਪਰ ਵੈਸੇ ਮੇਰੀ ਜ਼ਿੰਦਗੀ ਦਾ ਏਮ ਵੀ ਆ, ਸਭ ਨੂੰ ਪਤਾ ਵੀ ਆ। ਤੇ ਮੈਂ ਨਾ ਕੋਸ਼ਿਸ਼ ਕਰਦੀ ਹੁੰਦੀ ਆ, ਮੈਨੂੰ ਬੜਾ ਡਰ ਲੱਗਦਾ ਮਰਨਾ ਤੇ ਚਲੋ ਇੱਕ ਦਿਨ ਹੈਗਾ, ਪਰ ਮੈਨੂੰ ਇਹ ਹੁੰਦਾ ਵੀ ਪਰਮਾਤਮਾ ਦੇ ਘਰੇ ਜਾ ਕੇ ਵੀ ਆਪਾਂ ਇੱਦਾਂ ਜਾਈਏ ਵੀ ਆਪਾਂ ਨੂੰ ਕੋਈ ਤਕਲੀਫ ਨਾ ਹੋਵੇ। ਤੇ ਮੇਰੀ 62 ਸਾਲ ਉਮਰ ਆ ਤੇ ਮੇਰਾ ਕੋਈ ਆਪਰੇਸ਼ਨ ਨਹੀਂ ਹੋਇਆ, ਕੋਈ ਮੈਨੂੰ ਕੋਈ ਉੱਦਾਂ ਦੀ ਬਿਮਾਰੀ ਨਹੀਂ, ਕਿਉਂਕਿ ਮੈਂ ਹਰ ਵੇਲੇ ਪੋਜ਼ੀਟਿਵਿਟੀ 'ਚ ਹੀ ਰਹਿੰਦੀ ਹਾਂ, ਹਰ ਵੇਲੇ ਪੋਜ਼ੀਟਿਵ ਰਹਿੰਦੀ ਹਾਂ। ਮੈਨੂੰ ਬਹੁਤ ਘੱਟ ਹੀ ਗੁੱਸਾ ਆਉਂਦਾ ਤੇ ਬਸ ਜਿੱਥੇ 100% ਹੋਵੇ ਉੱਥੇ ਨਹੀਂ ਮੈਨੂੰ ਚੰਗਾ ਲੱਗਦਾ, ਝੂਠ ਨਹੀਂ ਮੈਨੂੰ ਚੰਗਾ ਲੱਗਦਾ। ਤੇ ਬਸ ਇਸੇ ਕਰਕੇ ਵੀ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਜਿਹਾ ਰਹਿਣ ਦੀ ਕੋਸ਼ਿਸ਼ ਕਰਦੀ ਹੁੰਦੀ। ਦੁਨੀਆ 'ਤੇ ਆਪਾਂ ਇਕੱਲੇ ਆਏ, ਇਕੱਲਿਆਂ ਨੇ ਚੱਲ ਜਾਣਾ, ਬਸ ਆਪਾਂ ਆਪਣੇ ਫਰਜ਼ ਪੂਰੇ ਕਰਨੇ ਆ। ਵੀ ਜਿਹੜੇ ਆਪਣੇ ਫਰਜ਼ ਨੇ ਨਾ, ਆਪਾਂ ਆਪਣੇ ਫਰਜ਼ ਪੂਰੇ ਕਰੀਏ ਤੇ ਹਮੇਸ਼ਾ ਖੁਸ਼ ਰਿਹਾ ਕਰੋ ਜ਼ਿੰਦਗੀ ਦੇ ਵਿੱਚ। ਤੇ ਕਦੀ ਵੀ ਕਿਸੇ ਦੇ ਨਾਲ ਕੋਈ ਉਸ ਤਰ੍ਹਾਂ ਦਾ ਵੀ ਨਾ ਹੀ ਕਿਸੇ ਨਾਲ ਆਪਾਂ ਨੂੰ ਧੋਖਾ ਫਰੇਬ ਕਰਨ ਦੀ ਲੋੜ ਆ, ਕਿਉਂਕਿ ਜ਼ਿੰਦਗੀ ਬੜੀ ਛੋਟੀ ਆ। ਦੇਖੋ ਕੁਦਰਤ ਨੇ ਕਿੰਨਾ ਖਿਲਵਾੜ ਕੀਤਾ ਆ ਤੇ ਆਪਾਂ ਕੁਦਰਤ ਨੂੰ ਚੈਲੰਜ ਕਰਦੇ ਆ। ਸਾਰੇ ਰੁੱਖ ਮਰਜ਼ੀ ਦੇ ਨਾਲ ਵੱਢ ਵੁੱਢ ਦਿੱਤੇ, ਮਰਜ਼ੀ ਨਾਲ ਕੱਚੀਆਂ ਪੱਕੀਆਂ ਵੱਲਾਂ ਨੂੰ ਤੋੜ ਕੇ ਸੁੱਟ ਦਿੰਦੇ ਆ। ਜੇ ਆਪਾਂ ਮਰਜ਼ੀ ਕਰਦੇ ਆ ਨਾ, ਤੇ ਫਿਰ ਕੁਦਰਤ ਵੀ ਕਰੋਪ ਹੁੰਦੀ ਆ। ਤੇ ਸੋ ਇਸ ਕਰਕੇ ਹਮੇਸ਼ਾ ਸ਼ਾਂਤ ਰਿਹਾ ਕਰੋ, ਧੀਰਜ ਵਿੱਚ ਰਿਹਾ ਕਰੋ ਤੇ ਕਿਸੇ ਬਾਰੇ ਕੋਈ ਬਹੁਤਾ ਉਹ ਕਰਨ ਦੀ ਲੋੜ ਨਹੀਂ ਹੁੰਦੀ। ਹਾਂ, ਜਿੱਥੇ ਆਪਾਂ ਨੂੰ ਜ਼ਰੂਰਤ ਸੀ, ਆਪਾਂ ਬਹੁਤ ਸਟ੍ਰੈਸ ਲੈ ਲੈ ਕੇ ਵੀ ਕੰਮ ਕੀਤਾ, ਕਿਉਂਕਿ ਬੱਚਿਆਂ ਦੀਆਂ ਜ਼ਿੰਮੇਵਾਰੀਆਂ, ਬੱਚਿਆਂ ਦੀਆਂ ਪੜ੍ਹਾਈਆਂ, ਬੱਚਿਆਂ ਦੇ ਵਿਆਹ ਤੇ ਸਭ ਕੁਛ, ਇਹ ਬਹੁਤ ਬਹੁਤ ਵੱਡੀਆਂ ਮਾਂ ਬਾਪ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਤੇ ਤੂੰ ਕੀ ਪੁੱਛਦੀ ਪਈ ਸੀਗੀ ਵੀ ਮੰਮਾ ਤੁਸੀਂ ਸਕੂਲ ਕਿਵੇਂ ਜਾਂਦੇ ਸੀ?
ਹਾਂਜੀ।
ਅੱਛਾ, ਤੇ ਅਸੀਂ ਤਾਂ ਸਕੂਲ ਜਾਂਦੇ ਸੀ ਸਾਈਕਲ ਤੇ।
ਠੀਕ ਹੈ।
ਤੇ ਹੋਰ ਸਾਨੂੰ ਤਾਂ ਬੜਾ ਔਖਾ ਸੀ ਸਕੂਲ ਜਾਣਾ। ਮੈਂ ਸੱਤਵੀਂ ਤੋਂ ਲੈ ਕੇ ਤੇ 10ਵੀਂ ਕਲਾਸ ਤੱਕ ਸਕੂਲ ਸਾਈਕਲ ਤੇ ਗਈ ਹਾਂ ਤੇ ਬੜਾ ਔਖਾ ਹੁੰਦਾ ਸੀ।
ਕਿੰਨੇ ਕੁ ਦੂਰ ਪੈ ਜਾਂਦਾ ਸੀ ਸਕੂਲ?
ਉਹ ਹੈਗਾ ਸੀ 12-13 ਕਿਲੋਮੀਟਰ ਇੱਕ ਪਾਸੇ ਨੂੰ। ਤੇ ਸਾਡੇ ਤਾਂ ਨਾ ਇੰਨਾ ਰੂਲ ਗੰਦਾ ਸੀ ਵੀ ਗੰਦਾ ਹੀ ਕਹਾਂਗੇ, ਕਿਉਂਕਿ ਉਹ ਚੀਜ਼ਾਂ ਹਾਲੇ ਤੱਕ ਵੀ ਨਾ ਮਤਲਬ ਜਿਵੇਂ ਕਰਦੀਆਂ ਨੇ।
ਵੀ ਉਹ ਇਸ ਤਰ੍ਹਾਂ ਕਰਦੀਆਂ ਨੇ ਵੀ ਦੁੱਖ ਦਿੰਦੀਆਂ ਨੇ। ਵੀ ਅਸੀਂ 5 ਮਿੰਟ ਵੀ ਲੇਟ ਹੋ ਜਾਂਦੇ ਸੀ ਨਾ, ਤੇ ਗੇਟ ਨੂੰ ਤਾਲਾ ਲਾ ਦਿੰਦੇ ਸੀ। ਰਾਮ ਜੀ ਲਾਲ ਸਾਡੇ ਹੁੰਦੇ ਸੀ ਪੀਅਨ ਤੇ ਪ੍ਰਿੰਸੀਪਲ ਦਾ ਆਰਡਰ ਸੀਗਾ।
ਸਕੂਲ ਦੇ।
ਤੇ ਵੀ ਇਹ ਬੜੀ ਮਜ਼ੇਦਾਰ ਗੱਲ ਹੈ ਤੇ ਬੜੀ ਲੰਮੀ ਹੈ ਤੇ ਮੈਂ ਤੈਨੂੰ ਕਿਸੇ ਦਿਨ ਸੁਣਾਵਾਂਗੀ।
ਠੀਕ ਹੈ।
ਬੈਠ ਕੇ ਨਾ, ਭਾਵੇਂ ਮੈਂ ਤੈਨੂੰ ਕੱਲ੍ਹ ਨੂੰ ਹੀ ਸੁਣਾਵਾਂਗੀ, ਜ਼ਰੂਰ ਸੁਣਾਵਾਂਗੀ। ਨਾਲੇ ਆਪਾਂ ਆਪਣੇ ਦਰਸ਼ਕਾਂ ਨੂੰ ਵੀ ਦੱਸਾਂਗੇ ਵੀ ਜਿੱਦਾਂ ਪੜ੍ਹਾਈ ਦਾ ਕਿਵੇਂ।
ਠੀਕ ਹੈ।
ਤੇ ਚਲੋ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ। ਖੁਸ਼ ਰਿਹਾ ਕਰੋ ਹਰ ਵੇਲੇ, ਤੁਹਾਨੂੰ ਦਿਲੋਂ ਅਸੀਸਾਂ, ਖੁਸ਼ ਰਿਹਾ ਕਰੋ।